ਮੈਂ ਸਤਨਾਮ ਸਿੰਘ ਬਾੜੋਚਾਹਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆਗੂ ਆ, ਮਗਰ ਪੂਰੀ ਜ਼ਿਲ੍ਹੇ ਦੀ ਟੀਮ ਆ। ਅੱਜ ਸਾਡਾ ਉਲੀਕਿਆ ਹੋਇਆ ਪ੍ਰੋਗਰਾਮ ਕਿਸਾਨ ਮਜ਼ਦੂਰ ਜਥੇਬੰਦੀ ਵੱਲੋਂ ਪੂਰੇ ਪੰਜਾਬ ਦੇ ਚੀਫ ਦਫ਼ਤਰਾਂ ਅਗਾੜੀ, ਐਸਈ ਦਫ਼ਤਰਾਂ ਅਗਾੜੀ ਤੇ ਐਕਸੀਅਨ ਦਫ਼ਤਰਾਂ ਅਗਾੜੀ, ਜਿਹੜਾ ਪਬਲਿਕ ਅਦਾਰਾ, ਜਿਹੜਾ ਲੋਕਾਂ ਦਾ ਅਦਾਰਾ ਹੈ ਬਿਜਲੀ ਬੋਰਡ, ਜਿੱਥੇ ਪੰਜਾਬ ਰਾਜ ਬਿਜਲੀ ਬੋਰਡ ਲਿਖਿਆ ਹੁੰਦਾ ਸੀ, ਉਹ ਬਦਲ ਕੇ ਇਹਨਾਂ ਨੇ ਆਹ ਜਿਹੜਾ ਅਦਾਰਾ ਵਾ ਇਹਨਾਂ ਨੇ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਦਿੱਤਾ। ਇਸ ਅਦਾਰੇ ਨੂੰ ਬਚਾਉਣ ਵਾਸਤੇ ਜਿਹੜਾ ਵਾ ਅੱਜ ਪੂਰੇ ਪੰਜਾਬ ਦੇ ਵਿੱਚ ਅਸੀਂ ਐਸਈ ਦਫ਼ਤਰਾਂ ਦੇ, ਚੀਫ ਦਫ਼ਤਰਾਂ ਦੇ ਤੇ ਐਕਸੀਅਨ ਦਫ਼ਤਰਾਂ ਦੇ ਜਿਹੜਾ ਵਾ ਧਰਨੇ ਲਾ ਰਹੇ ਹਾਂ, ਕਿਉਂਕਿ ਸਰਕਾਰ ਜਿਹੜੀ ਬੜੀ ਵੱਡੀ ਪੱਧਰ ਦੇ ਉੱਤੇ ਜਿਹੜਾ ਵਾ ਕਾਰਪੋਰੇਟ ਘਰਾਣਿਆਂ ਨੂੰ ਖੁੱਲ੍ਹਾ ਸੱਦਾ ਦੇ ਕੇ ਤੇ ਜਿਹੜਾ ਵਾ ਇਹ ਸਾਰੇ ਪਬਲਿਕ ਅਦਾਰੇ ਜਿਹੜੇ ਆ ਵੇਚੇ ਜਾ ਰਹੇ। 1948 ਦੇ ਐਕਟ ਦੇ ਵਿੱਚ ਜਦੋਂ ਕਿਸਾਨਾਂ ਮਜ਼ਦੂਰਾਂ ਨੇ ਜ਼ਮੀਨਾਂ ਦਿੱਤੀਆਂ ਵਾ, ਪੰਚਾਇਤਾਂ ਨੇ ਜ਼ਮੀਨਾਂ ਦਿੱਤੀਆਂ ਵਾ, ਬਗੈਰ ਪੈਸੇ ਲਏ ਤੋਂ ਜ਼ਮੀਨਾਂ ਦਿੱਤੀਆਂ ਇਹ ਅਦਾਰਾ ਉਸਾਰਨ ਵਾਸਤੇ, ਪਰ ਉਦੋਂ 3% ਦਾ ਜਿਹੜਾ ਵਾ ਪ੍ਰੋਫਿਟ ਲੈਣ ਦੀ ਗੱਲ ਸੀ ਵੀ ਉਹਦੇ 'ਚ ਮੁਲਾਜ਼ਮ ਭਰਤੀ ਕੀਤੇ ਜਾਣਗੇ। ਪਰ ਅੱਜ ਸਾਰਾ ਕੁਝ ਸਰਕਾਰ ਭੱਜ ਕੇ 16% ਮੁਨਾਫੇ ਤੇ ਆ ਗਈ ਆ ਤੇ ਜਿਹੜਾ ਵਾ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਵਾ ਖੁੱਲ੍ਹਾ ਸੱਦਾ ਦਿੱਤਾ ਗਿਆ ਤੇ ਜਿਹੜਾ ਵਾ ਉਹਦੇ ਵਿੱਚ ਧੜਾ ਧੜ ਪਹਿਲੋਂ ਇਹਨਾਂ ਨੇ ਕਾਲੇ ਮੀਟਰ ਲਾਹ ਕੇ ਤੇ ਜਿਹੜੇ ਚਿੱਟੇ ਮੀਟਰ ਲਿਆਂਦੇ, ਹੁਣ ਚਿੱਟੇ ਮੀਟਰ ਲਾਹ ਕੇ ਤੇ ਜਿਹੜੇ ਆ 31 ਅਗਸਤ ਤੱਕ ਮੰਨ ਲਓ ਬਿਜਲੀ ਮੰਤਰੀ ਜਿਹੜਾ ਕਹਿ ਰਿਹਾ ਵਾ ਵੀ ਹਰ ਦੂਜਾ ਅਦਾਰੇ ਦੇ ਵਿੱਚ, ਸਰਕਾਰੀ ਅਦਾਰੇ ਦੇ ਵਿੱਚ, ਸਰਕਾਰੀ ਮੁਲਾਜ਼ਮਾਂ ਦੇ ਘਰੀਂ, ਪੈਨਸ਼ਨਰਾਂ ਦੇ ਘਰੀਂ ਤੇ ਆਮ ਖਪਤਕਾਰਾਂ ਦੇ ਘਰੀਂ ਜਿਹੜਾ ਵਾ 31 ਅਗਸਤ ਤੱਕ ਜਿਹੜਾ ਕੰਪਲੀਟ ਚਿੱਪ ਵਾਲੇ ਮੀਟਰ ਲਾਉਣੇ ਆ। ਅੱਜ ਵੱਡਾ ਵਿਰੋਧ ਹੈ ਇਸ ਚੀਜ਼ ਦਾ। ਉਸ ਵਿਰੋਧ ਨੂੰ ਲੈ ਕੇ ਤੁਸੀਂ ਵੇਖ ਲਓ, ਭਾਰੀ ਬਾਰਿਸ਼ ਪੈ ਰਹੀ ਆ, ਫੇਰ ਵੀ ਕਿਸਾਨ, ਮਜ਼ਦੂਰ, ਨੌਜਵਾਨ, ਬੀਬੀਆਂ, ਮਾਵਾਂ, ਭੈਣਾਂ, ਮਾਈ ਭਾਗੋ ਦੀਆਂ ਵਾਰਸਾਂ ਘਰਾਂ ਦੇ ਵਿੱਚੋਂ ਆਏ ਆ ਤੇ ਰੋਸ ਆਇਆ ਵੀ ਕਿਸੇ ਕੀਮਤ ਤੇ ਵੀ ਅਸੀਂ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਵਾਂਗੇ, ਕਿਸੇ ਕੀਮਤ ਤੇ ਲਾਲੇ ਨੂੰ ਜਿਹੜਾ ਵਾ ਬਿਜਲੀ ਬੋਰਡ ਨਹੀਂ ਖਰੀਦਣ ਦੇਵਾਂਗੇ।
ਅੱਜ ਜੋ ਕੇਂਦਰ ਸਰਕਾਰ ਦੇ ਵਿਰੁੱਧ ਕਿਸਾਨ ਮਜ਼ਦੂਰਾਂ ਵੱਲੋਂ ਜਿਹੜੇ ਆਪਣੇ ਚਿੱਪ ਵਾਲੇ ਮੀਟਰ ਲਾਉਣ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ, ਉਸ ਸਬੰਧ ਵਿੱਚ ਰੋਸ ਪ੍ਰਦਰਸ਼ਨ ਕਰਨ ਵਾਸਤੇ ਧਰਨਾ ਦਿੱਤਾ ਗਿਆ ਹੈ। ਮੈਨੂੰ ਪ੍ਰਧਾਨ ਸਾਹਿਬ ਵੱਲੋਂ, ਨਿਸ਼ਾਨ ਸਿੰਘ ਵੱਲੋਂ ਫੋਨ ਗਿਆ ਕਿ ਸੰਘਰਸ਼ਾਂ ਵਿੱਚ ਅਸੀਂ ਕੁੱਦਦੇ ਰਹਿੰਦੇ ਹਾਂ, ਸੰਘਰਸ਼ਾਂ ਵਿੱਚ ਜਾਂਦੇ ਰਹਿੰਦੇ ਹਾਂ। ਇਸ ਕਰਕੇ ਉਹਨਾਂ ਦੇ ਹੁਕਮ ਨੂੰ ਮੰਨਦੇ ਹੋਏ ਅੱਜ ਕੇਂਦਰ ਦੀ ਸਰਕਾਰ, ਅਡਾਨੀਆਂ ਅੰਬਾਨੀਆਂ ਦੀ ਸਰਕਾਰ, ਜਿਹੜੀ ਪੰਜਾਬ ਦੇ ਵਿੱਚ ਕਈ ਸੂਬਿਆਂ 'ਚ ਲੱਗ ਚੁੱਕੇ ਹਨ, ਪੰਜਾਬ ਦੇ ਜਿਹੜੇ ਚਿੱਪ ਵਾਲੇ ਮੀਟਰ ਲਾਉਣ ਜਾ ਰਹੀ ਹੈ, ਉਸ ਦੇ ਵਿਰੋਧ ਦੇ ਵਿੱਚ ਸਰਕਾਰ ਦਾ ਪਿੱਟ ਸਿਆਪਾ ਕਰਨ ਵਾਸਤੇ, ਸਰਕਾਰ ਨੂੰ ਰੋਣ ਦੇ ਵਾਸਤੇ ਜਿਹੜਾ ਸੱਥਰ ਵਿਛਿਆ, ਸੱਥਰ ਉਦੋਂ ਵੀ ਜਦੋਂ ਕੋਈ ਮਰ ਜਾਵੇ। ਇਸ ਕਰਕੇ ਕੇਂਦਰ ਦੀ ਸਰਕਾਰ ਦੇ ਵਿੱਚ ਮੌਤ ਦਾ ਸੰਨਾਟਾ ਛਾ ਚੁੱਕਾ ਹੈ। ਪਰ ਜਿਹੜਾ ਇਹ ਫੈਸਲਾ ਲੈ ਰਹੇ ਹਨ, ਇਹਨਾਂ ਨੂੰ ਮੈਂ ਕਹਿ ਦੇਣਾ ਚਾਹੁੰਦਾ, ਮਨੁੱਖੀ ਅਧਿਕਾਰਾਂ ਨੂੰ ਮੁੱਖ ਰੱਖਦੇ ਤੇ ਸੰਘਰਸ਼ਾਂ ਨੂੰ ਮੁੱਖ ਰੱਖਦਿਆਂ ਹੋਇਆਂ ਕਿਤੇ ਜ਼ਿੰਦਗੀ ਸੋਚਿਓ ਨਾ ਵੀ ਪੰਜਾਬ ਵਿੱਚ ਚਿੱਪ ਵਾਲੇ ਮੀਟਰ ਲੱਗ ਜਾਣਗੇ।
ਚਿੱਪ ਵਾਲੇ ਮੀਟਰਾਂ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਉਸ ਮੰਗਾਂ ਨੂੰ ਲੈ ਕੇ ਆਏ ਹਾਂ ਕਿ ਜਿਹੜੇ ਚਿੱਪ ਵਾਲੇ ਮੀਟਰ, ਜਿਹੜੇ ਪ੍ਰੀਪੇਡ ਮੀਟਰ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਸਰਕਾਰ ਨੇ ਲਾਉਣ ਦੀ ਤਿਆਰੀ ਕੀਤੀ ਆ, ਉਹਦੇ ਵਿਰੋਧ ਦੇ ਵਿੱਚ ਅੱਜ ਪੂਰੇ ਪੰਜਾਬ ਭਰ ਦੇ ਚੀਫ ਤੇ ਐਕਸੀਅਨ ਦਫ਼ਤਰਾਂ ਦੇ ਅਗਾੜੀ ਵੱਡੇ ਜਿਹੜੇ ਪ੍ਰਦਰਸ਼ਨ, ਵੱਡੇ ਇਕੱਠ ਕਰਕੇ ਜਿਹੜੇ ਧਰਨੇ ਉਹ ਦਿੱਤੇ ਜਾ ਰਹੇ ਆ, ਕਿਉਂਕਿ ਇਹ ਜਿਹੜੇ ਚਿੱਪ ਵਾਲੇ ਮੀਟਰ ਆ, ਇਹ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਨਹੀਂ ਲੱਗਣ ਦੇਣੇ, ਕਿਉਂਕਿ 1948 ਦਾ ਐਕਟ ਜਿਹੜਾ ਸੀ, ਜਿਹਦੇ ਵਿੱਚ ਨੋ ਪ੍ਰੋਫਿਟ ਨੋ ਲਾਸ ਦੇ ਉੱਤੇ ਜਿਹੜਾ ਬਿਜਲੀ ਦੇਣ ਦਾ ਵਾਅਦਾ ਕੀਤਾ ਸੀ ਉਸ ਟਾਈਮ ਤੇ, ਉਹ ਜਿਹੜੇ ਸਾਡੇ ਅਦਾਰੇ ਸੀ, ਜਨਤਕ ਅਦਾਰੇ ਜਿਹੜੇ ਭਾਖੜਾ ਡੈਮ ਵਰਗੇ, ਜਿਨ੍ਹਾਂ ਦੇ ਵਿੱਚ ਹਜ਼ਾਰਾਂ ਲੋਕਾਂ ਦੀਆਂ ਜਾਨਾਂ ਗਈਆਂ, ਉਹਨਾਂ ਦੇ ਲੋਕਾਂ ਦੀਆਂ ਸਰੀਰਾਂ ਦੇ ਉੱਤੇ ਉਹ ਜਿਹੜੇ ਡੈਮ ਬਣੇ ਆ, ਉਹਨਾਂ ਨੂੰ ਇਹ ਪ੍ਰਾਈਵੇਟ ਹੱਥਾਂ ਦੇ ਵਿੱਚ ਵੇਚਣਾ ਚਾਹੁੰਦੇ ਆ। ਉਹ ਕਿਸੇ ਵੀ ਕੀਮਤ ਦੇ ਉੱਤੇ ਵਿਕਣ ਨਹੀਂ ਦੇਵਾਂਗੇ। ਇਹ ਜਿਹੜਾ ਪ੍ਰਾਈਵੇਟ ਅਦਾਰਾ ਨਹੀਂ ਹੋਣ ਦੇਵਾਂਗੇ, ਇਹ ਕਿਸੇ ਲਾਲੇ ਦੇ ਕੋਲ ਬਿਜਲੀ ਬੋਰਡ ਨਹੀਂ ਹੋਣ ਦੇਵਾਂਗੇ। ਇਹ ਮੀਟਰ ਜਿਹੜੇ ਆ ਚਿੱਪ ਵਾਲੇ ਕਿਸੇ ਵੀ ਕੀਮਤ ਤੇ ਪਿੰਡਾਂ ਦੇ ਵਿੱਚ ਨਹੀਂ ਲੱਗਣ।